ਲਾਈਨ ਉਹ ਮਾਲਕ ਨੇ ਅੱਜ ਰੱਦ ਕਰੀ ਹੈ। ਅਸੀਂ ਧੰਨਵਾਦ ਕਰਦੇ ਆਂਗੇ ਉਗਰਾਹਾਂ ਜਥੇਬੰਦੀ ਦਾ ਤੇ ਸਾਡੀ ਲੀਡਰਸ਼ਿਪ ਏਟਕ ਦਾ ਜੀ।
ਗੱਲ ਸਾਡਾ ਸਮਝੌਤਾ ਅੱਜ ਸੁਖਾਵੇ ਢੰਗ ਦੇ ਵਿੱਚ ਨਿਬੜਿਆ ਤੇ ਉਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਝਾਰਖੰਡ ਵਾਲੀ ਸੀ, ਵਾਰ-ਵਾਰ ਇਹੀ ਗੱਲ ਸਾਹਮਣੇ ਆਉਂਦੀ ਸੀ ਵੀ ਝਾਰ ਝਾਰਖੰਡ ਦੀ ਬਦਲੀ ਕੀਤੀ ਜਾਂਦੀ ਹੈ।
ਵੀ ਉਹਨਾਂ ਦੀਆਂ ਮੰਗਾਂ ਸੀ, ਉਹਨਾਂ ਤੇ ਸਹਿਮਤੀ ਬਣ ਗਈ ਹੈ। ਸਹਿਮਤੀ ਬਣਨ ਤੋਂ
ਬਾਅਦ ਦੇ ਹਿਸਾਬ ਨਾਲ ਤਾਂ ਲੱਗਦਾ ਵਧੀਆ ਹੋਇਆ ਹੈ। ਬਾਕੀ ਆਉਣ ਵਾਲਾ ਟਾਈਮ ਦੱਸੂਗਾ।
ਨਹੀਂ, ਖੁਸ਼ ਹੋ ਤੁਸੀਂ ਇਸ ਸਮਝੌਤੇ?
ਹਾਂ, ਸਮਝੌਤੇ ਦੇ ਹਿਸਾਬ ਨਾਲ ਖੁਸ਼ ਹਾਂ ਜੀ।
ਤੇ ਰੱਦ ਹੋ ਗਈ ਵੀ ਹੁਣ ਸਾਡੀ ਕਿਸੇ ਦੀ ਝਾਰਖੰਡ ਬਦਲੀ ਨਹੀਂ ਕੀਤੀ ਜਾਊਗੀ। ਹਾਂ, ਜੇ ਕੋਈ ਵਰਕਰ ਹੁਕਮ ਅਦੂਲੀ ਕਰੂਗਾ ਤਾਂ ਉਹਦੇ ਲਈ ਤਿੰਨ ਮੈਂਬਰੀ ਕਮੇਟੀ ਹੋਊ।
ਨੂੰ ਮਤਲਬ ਬਾਈ ਜਨਵਰੀ ਤੋਂ ਸੈਮੀ ਸਕਿਲਡ 'ਚ ਪਾਇਆ ਜਾਊਗਾ, ਮਤਲਬ ਉਹ ਸਾਨੂੰ ਆਪਣਾ ਬਾਈ ਅਕਤੂਬਰ ਤੋਂ ਮੰਨਿਆ ਜਾਊਗਾ ਉਹ।
ਠੀਕ ਹੈ।
ਹਾਂਜੀ।
ਮਤਲਬ ਹੁਣ ਤੁਸੀਂ ਖੁਸ਼ ਹੋ?
ਸਰ, ਅੱਜ ਫੈਕ- ਸ਼ਰਾਬ ਫੈਕਟਰੀ ਦੇ ਵਿੱਚ ਜਿਹੜੀ ਅਹ, ਇਹਨਾਂ ਦਾ ਮਸਲਾ ਚੱਲ ਰਿਹਾ ਸੀਗਾ ਲੇਬਰ ਤੇ ਮੈਨੇਜਮੈਂਟ ਦਾ, ਉਸ ਨੂੰ ਲੈ ਕੇ ਅੱਜ ਕਿਸ ਤਰ੍ਹਾਂ ਦਾ ਹੈ ਰਿਹਾ ਗਾ ਸਮਝੌਤਾ ਹੋਇਆ?
ਪਿਛਲੇ ਕਾਫੀ ਦਿਨਾਂ ਤੋਂ ਚਾਰ ਦਿਨ ਲਗਾਤਾਰ ਧਰਨਾ ਧਰਨਾ ਚੱਲਿਆ ਸੀ। ਜਿਹੜੀ ਲੇਬਰ ਦੀ ਯੂਨੀਅਨ ਸੀ, ਉਹਨਾਂ ਦੀਆਂ ਕੁਝ ਮੰਗਾਂ ਸੀ। ਫਿਰ ਦੁਬਾਰਾ ਡੇਟ ਬਾਈ ਰੱਖੀ ਗਈ ਸੀ। ਫੈਕਟਰੀ ਦੇ ਮਾਲਕ ਜਿਹੜੇ ਦਿੱਲੀ ਤੋਂ ਆਉਣੇ ਸੀ, ਉਹ ਅੱਜ ਦਿੱਲੀ ਤੋਂ ਮਾਲਕ ਆਏ ਸੀ ਸਾਰੇ, ਤੇ ਯੂਨੀਅਨ ਤੇ ਫੈਕਟਰੀ ਦੇ ਵਰਕਰਾਂ ਨਾਲ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ। ਜਿੰਨੀਆਂ ਵੀ ਉਹਨਾਂ ਦੀਆਂ ਮੰਗਾਂ ਸੀ, ਉਹਨਾਂ ਤੇ ਸਹਿਮਤੀ ਬਣ ਗਈ ਹੈ। ਸਹਿਮਤੀ ਬਣਨ ਤੋਂ ਬਾਅਦ ਜਿਹੜਾ ਹੁਣ ਫੈਕਟਰੀ ਸੁਚਾਰੂ ਰੂਪ ਨਾਲ ਚੱਲੂਗੀ ਤੇ ਧਰਨਾ ਸਮਾਪਤ ਹੈ।
ਕੀ ਸਰ, ਜਿਹੜੀਆਂ ਮੰਗਾਂ ਸੀ ਸਾਰੀਆਂ ਮੰਨ ਲਈਆਂ ਗਈਆਂ ਸਰ?
ਇਹਨਾਂ ਦੀਆਂ ਇੱਕ ਮੰਗ, ਮੇਨ ਮੰਗ ਤਾਂ ਇਹਨਾਂ ਦੀ ਹੈਗੀ ਸੀ ਜਿਹੜੀ ਝਾਰਖੰਡ ਵਾਲੀ, ਵੀ ਝਾਰਖੰਡ ਬਦਲੀ ਨਾ ਕੀਤੀ ਜਾਵੇ। ਉਹ ਸਿਸਟਮ ਬਿਲਕੁਲ ਕੈਂਸਲ ਕਰ ਦਿੱਤਾ ਗਿਆ ਵਾ। ਉਹ ਹੁਣ ਜਿਹੜਾ ਝਾਰਖੰਡ ਵਾਲਾ ਸੀ ਵੀ ਝਾਰਖੰਡ ਭੇਜੀ ਜਾਣਗੇ, ਉਹ ਅੱਗੇ ਤੋਂ ਕੋਈ ਵੀ ਫੈਕਟਰੀ ਦਾ ਇੱਥੋਂ ਵਰਕਰ ਝਾਰਖੰਡ ਸ਼ਿਫਟ ਨਹੀਂ ਕੀਤਾ ਜਾਊਗਾ।
ਹੁਣ ਸਹਿਮਤੀ ਇਹਨਾਂ ਦੀ ਵਰਕਰਾਂ ਦੀ?
ਹਾਂਜੀ, ਹੁਣ ਇਹਨਾਂ ਦੀ ਸਾਰਿਆਂ ਦੀ ਸਹਿਮਤੀ ਹੋ ਗਈ ਹੈ। ਕੱਲ ਤੋਂ ਸੁਚਾਰੂ ਰੂਪ 'ਚ ਫੈਕਟਰੀਆਂ ਦਾ ਕੰਮ ਸ਼ੁਰੂ ਕਰ ਦਊਗੀ।
ਕੋਈ ਧਰਨਾ ਤਾਂ ਨਹੀਂ ਅੱਗੇ ਭਵਿੱਖ ਵਿੱਚ?
ਨਹੀਂ, ਅੱਗੇ ਭਵਿੱਖ 'ਚ ਅਜੇ ਕੋਈ ਧਰਨਾ ਨਹੀਂ।
ਕੀ ਕਹੋਗੇ ਜੀ, ਅੱਜ ਜਿਹੜਾ ਸਮਝੌਤਾ ਹੋਇਆਗਾ, ਕਿਵੇਂ ਮਤਲਬ ਅੱਜ ਲੱਗ ਰਿਹਾ ਹੈ ਮੰਗਾਂ ਤੁਹਾਡੀਆਂ ਮੰਨੀਆਂ ਗਈਆਂ?
ਹਾਂਜੀ, ਜਿਹੜੀਆਂ ਸਾਡੀਆਂ ਮੰਗਾਂ ਤੇ ਉਹ ਸਾਡੀਆਂ ਮੰਨੀਆਂ ਗਈਆਂ ਜੀ। ਜਿਹੜਾ ਸਾਡਾ ਮੇਨ ਮੁੱਦਾ ਸੀਗਾ ਝਾਰਖੰਡ ਵਾਲੀ ਲਾਈਨ, ਉਹ ਮਾਲਕ ਨੇ ਅੱਜ ਰੱਦ ਕਰੀ ਹੈ। ਅਸੀਂ ਧੰਨਵਾਦ ਕਰਦੇ ਆਂਗੇ ਉਗਰਾਹਾਂ ਜਥੇਬੰਦੀ ਦਾ ਤੇ ਸਾਡੀ ਲੀਡਰਸ਼ਿਪ ਏਟਕ ਦਾ ਜੀ, ਤੇ ਅਸੀਂ ਮਾਲਕ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਫੈਸਲੇ ਨੂੰ ਬੜੀ ਨਿਮਰਤਾ ਨਿਮਰਤਾ ਦੇ ਨਾਲ ਨਿਬੇੜਿਆ ਗਾ, ਤੇ ਅਸੀਂ ਇਸ ਫੈਸਲੇ ਤੋਂ ਖੁਸ਼ ਹਾਂ ਜੀ। ਬਾਕੀ ਜਿਹੜੀਆਂ ਸਾਡੀਆਂ ਮੰਗਾਂ ਨੇ, ਰਹਿੰਦੀਆਂ ਮੰਗਾਂ ਨੇ ਜੀ, ਉਹਨਾਂ ਦਾ ਮਾਲਕ ਨੇ ਤਿੰਨ ਮਹੀਨਿਆਂ ਦਾ ਟਾਈਮ ਲਿੱਤਾ ਗਾ। ਅਸੀਂ ਜਿਹੜਾ ਜਿਹੜਾ ਅੰਦਰ ਕੰਮ ਕਰਾਂਗੇ, ਅਸੀਂ ਆਪਣੀ ਜ਼ਿੰਮੇਵਾਰੀ ਨਾਲ ਕਰਕੇ ਦੇਵਾਂਗੇ ਜੀ, ਉਹਦੇ ਵਿੱਚ ਕੋਈ ਰੁਕਾਵਟ ਨਹੀਂ ਆਊਗੀ। ਧੰਨਵਾਦ ਜੀ।
ਠੀਕ ਹੋਵੋਗੇ ਜੀ, ਸਾਰਾ ਸਾਰੀਆਂ ਮੰਗਾਂ ਮੰਨੀਆਂ ਗਈਆਂ? ਹਾਂਜੀ।
ਅਸੀਂ ਬਹੁਤ ਖੁਸ਼ ਹਾਂ ਜੀ, ਅੱਜ ਜਿਹੜੇ ਸਾਡੇ ਬਾਬੂ ਜੀ ਨੇ ਅੱਜ ਮੰਗਾਂ ਮੰਨੀਆਂ ਨੇ, ਸਾਡੀ ਉਗਰਾਹਾਂ ਜਥੇਬੰਦੀ ਨੇ ਸਾਡਾ ਸਾਥ ਦਿੱਤਾ, ਇੱਕ ਸਾਡੇ ਪ੍ਰਧਾਨ ਜੀ, ਇਹਨਾਂ ਨੇ ਬਹੁਤ ਵਧੀਆ ਸਾਥ ਦਿੱਤਾ ਕਰ ਬਹੁਤ ਵਧੀਆ ਬਾਬੂ ਨੇ ਵੀ। ਸ- ਬਾਕੀ ਸਾਡੀਆਂ ਮੰਗਾਂ ਸੀ ਤਿੰਨ ਮਹੀਨਿਆਂ ਬਾਅਦ ਸਾਨੂੰ ਦਿੱਤੀਆਂ ਜਾਣਗੀਆਂ ਸੋਚ ਵਿਚਾਰ ਕੇ।
ਖੁਸ਼ ਹੋ ਇਸ ਤੋਂ?
ਹਾਂਜੀ, ਅਸੀਂ ਖੁਸ਼ ਹਾਂ।
ਹਾਂਜੀ, ਇਸ ਫੈਸਲੇ ਤੋਂ ਅਸੀਂ ਪੂਰਾ ਖੁਸ਼ ਹਾਂ ਜੀ, ਕਿਉਂਕਿ ਇਹ ਫੈਸਲਾ
ਸਾਡੀ ਜਿਹੜੇ
ਤੁਹਾਡੇ ਹੱਕ 'ਚ ਹੋਇਆ?
ਸਾਡੇ ਹੱਕ 'ਚ ਹੋਇਆ ਜੀ, ਸਾਡੇ ਸਾਰਿਆਂ ਦੇ ਹੱਕ 'ਚ ਹੋਇਆ ਜੀ। ਚਲੋ, ਅਸੀਂ ਨਹੀਂ ਕਹਿੰਦੇ ਹੈਗੇ ਵੀ ਸਾਡੀ ਜਿੱਤ ਹੋਈ ਹੈ, ਇਹ ਚੀਜ਼ ਅਸੀਂ ਨਹੀਂ- ਨਹੀਂ ਬੋਲਣੀ ਹੈਗੀ।
ਹੂੰ।
ਤੇ ਅਸੀਂ ਇਹ ਕੋਈ ਸਾਡੀ ਅਸੀਂ ਇਹ ਨਹੀਂ ਕਹਿੰਦੇ ਕਿ ਸਾਡੀ ਜਿੱਤ ਹੋਈ ਹੈ, ਸ- ਫੈਸਲਾ ਸਾਡੇ ਹੱਕ 'ਚ ਹੋਇਆ, ਅਸੀਂ ਪੂਰੇ ਖੁਸ਼ ਹਾਂ ਜੀ।
ਠੀਕ ਹੈ ਜੀ, ਧੰਨਵਾਦ।
ਬਾਈ ਜੀ, ਕੀ ਕਹੋਗੇ, ਜਿਵੇਂ ਕਿ ਸ਼ਰਾਬ ਫੈਕਟਰੀ ਦੇ ਕੇ ਲਗਾਤਾਰ ਕਈ ਦਿਨ ਧਰਨਾ ਹੀ ਜਿਹੜੇ ਰੋਜ਼ ਮੁਜ਼ਾਹਰਾ ਚੱਲਦਾ ਰਿਹਾ ਤੇ ਹੁਣ ਜਾ- ਅ, ਅੱਜ ਕੀ ਕੀ ਨਿਬੜਿਆ ਅੱਜ?
ਅੱਜ ਸਾਡਾ ਵੀ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਆਪਣੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਆਪਣਾ ਅਮਰੀਕ ਸਿੰਘ ਗੰਡੂਆ, ਜਸਵੰਤ ਸਿੰਘ ਦਾ, ਬਾਕੀ ਅਸੀਂ ਜਿਹੜੇ ਸਾਡੇ ਮਾਲਕ ਆਏ ਨੇ ਦਿੱਲੀ ਤੋਂ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਉਹਦੇ ਵਿੱਚ ਵੀਰੇ ਇਹ ਨਿਬੜਿਆ, ਜਿਵੇਂ ਸਾਡੀ ਮੰਗ ਤੀ ਵੀ ਝਾਰਖੰਡ ਲਾਈਨ ਸਾਡੀ ਰੱਦ ਹੋਵੇ, ਉਹ ਸਾਡੀ ਲਾਈਨ ਰੱਦ ਕੀਤੀ ਗਈ ਹੈ। ਤੇ ਜਿਹੜੇ ਸਾਡੇ ਅੱਠ ਬੰਦੇ ਸੈਮੀ ਸਕਿਲਡ 'ਚ ਕਰਨੇ ਤੇ ਉਹ ਸਾਡੇ ਦੋ ਦੋ ਵਰਕਰ ਹੁਣ ਮਤਲਬ ਇੱਕ ਅਗਸਤ ਤੋਂ ਸੈਮੀ ਸਕਿਲਡ 'ਚ ਪਾਏ ਜਾਣਗੇ। ਜਿਹੜੇ ਅਸੀਂ ਛੇ ਛੇ ਬੰਦੇ ਆਂਗੇ, ਉਹ ਸਾਨੂੰ ਮਤਲਬ ਬਾਈ ਜਨਵਰੀ ਤੋਂ ਸੈਮੀ ਸਕਿਲਡ 'ਚ ਪਾਇਆ ਜਾਊਗਾ, ਮਤਲਬ ਉਹ ਸਾਨੂੰ ਆਪਣਾ ਬਾਈ ਅਕਤੂਬਰ ਤੋਂ ਮੰਨਿਆ ਜਾਊਗਾ ਉਹ। ਹਾਂਜੀ ਹਾਂਜੀ, ਅਸੀਂ ਖੁਸ਼ ਹਾਂ।
ਠੀਕ ਹੈ, ਮਤਲਬ ਹੁਣ ਤੁਸੀਂ ਖੁਸ਼ ਹੋ?
ਬਾਕੀ ਜਿਵੇਂ ਚਲੋ ਉਹਨਾਂ ਨੇ ਆਪਾਂ ਨੂੰ ਉਹ ਦਿੱਤਾ ਹੈਗਾ, ਹੁਣ ਭਰੋਸਾ ਦਿੱਤਾ ਹੈਗਾ ਵੀ ਆਪਾਂ ਜੀ ਤਿੰਨ ਮਹੀਨੇ ਬਾਅਦ ਦੁਬਾਰੇ ਬੈਠਾਂਗੇ, ਜਿਹੜੀਆਂ ਤੁਹਾਡੀਆਂ ਛੋਟੀਆਂ ਮੰਗਾਂ ਨੇ ਉਹਨਾਂ 'ਤੇ ਵੀ ਆਪਾਂ ਤੁਹਾਡੇ ਪੂਰ ਪੂਰ ਜਿਹੜੇ ਮੰਗ- ਕਾਨੂੰਨੀ ਮੰਗਾਂ ਨੇ ਸਾਰੀਆਂ ਮੰਨਾਂਗੇ।
ਭਰੋਸਾ।
ਤੇ ਉਹਨਾਂ ਦੇ ਵਿੱਚ ਅਸੀਂ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਤਿੰਨ ਮਹੀਨੇ ਬਾਅਦ ਦੁਬਾਰੇ ਬੈਠਾਂਗੇ, ਤੁਹਾਡੀਆਂ ਸਾਰੀਆਂ ਕਾਨੂੰਨੀ ਮ- ਮੰਗਾਂ ਮੰਨੀਆਂ ਜਾਣਗੀਆਂ।
ਠੀਕ। ਹਾਂਜੀ ਬਾਈ ਜੀ, ਕੀ ਕਹੋਗੇ, ਜਿਵੇਂ ਕਿ ਧਰਨੇ ਤੋਂ ਬਾਅਦ ਅੱਜ ਸਮਝੌਤਾ ਹੋਇਆਗਾ, ਕਿਸ ਤਰ੍ਹਾਂ ਦਾ ਲੱਗ ਰਿਹਾ ਤੇ ਕੀ ਕਹੋਗੇ?
ਬਾਈ, ਸਭ ਤੋਂ ਪਹਿਲਾਂ ਤਾਂ ਮਾਲਕਾਂ ਦਾ ਬਹੁਤ ਬਹੁਤ ਧੰਨਵਾਦ ਜੋ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਪੂਰੇ ਮਸਲੇ ਨੂੰ ਹੱਲ ਕਰਨ ਵਾਸਤੇ ਆਏ ਨੇ। ਤੇ ਦੂਜੀ ਗੱਲ, ਸਾਡਾ ਸਮਝੌਤਾ ਅੱਜ ਸੁਖਾਵੇ ਢੰਗ ਦੇ ਵਿੱਚ ਨਿਬੜਿਆ ਤੇ ਉਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਝਾਰਖੰਡ ਵਾਲੀ ਸੀ, ਵਾਰ-ਵਾਰ ਇਹੀ ਗੱਲ ਸਾਹਮਣੇ ਆਉਂਦੀ ਸੀ ਵੀ ਝਾਰ ਝਾਰਖੰਡ ਦੀ ਬਦਲੀ ਕੀਤੀ ਜਾਂਦੀ ਹੈ, ਉਹ ਲਾਈਨ ਅੱਜ ਰੱਦ ਕੀਤੀ ਗਈ ਹੈ ਮਾਲਕਾਂ ਦੇ ਆਉਣ ਤੇ। ਤੇ ਦੂਸਰੀਆਂ ਸਾਡੀਆਂ ਜਿਹੜੀਆਂ ਦੋ ਤਿੰਨ ਮੰਗਾਂ ਦੀ ਕਾਨੂੰਨੀ ਮੰਗਾਂ, ਉਹ ਹੱਲ ਕੀਤੀਆਂ ਗਈਆਂ ਨੇ। ਬਾਕੀ ਤਿੰਨ ਮਹੀਨਿਆਂ ਦਾ ਮਾਲਕਾਂ ਵੱਲੋਂ ਟਾਈਮ ਲਿਆ ਗਿਆ ਵੀ ਤੁਸੀਂ ਤਿੰਨ ਮਹੀਨੇ ਕੰਮ ਕਰਕੇ ਦਿਖਾਓ, ਤਾਂ ਜਿਹੜੀਆਂ ਤੁਹਾਡੀਆਂ ਰਹਿੰਦੀਆਂ ਕਾਨੂੰਨੀ ਮੰਗਾਂ ਨੇ ਤਾਂ ਉਹ ਵੀ ਹੱਲ ਕੀਤੀਆਂ ਜਾਣਗੀਆਂ।
ਤੁਹਾਡੀ ਤਸੱਲੀ ਹੈ ਉਹਨਾਂ ਦੇ ਜੋ ਸਮਝੌਤਾ ਹੋਇਆ, ਤੁਸੀਂ ਉਹਨਾਂ ਦੇ ਨਾਲ ਪੂਰਨ ਤੌਰ ਤੇ ਸਹਿਮਤ ਹੋ?
ਅਸੀਂ ਬਿਲਕੁਲ ਪੂਰਨ ਤੌਰ ਤੇ ਸਹਿਮਤ ਹਾਂ ਜੋ ਮਾਲਕਾਂ ਵੱਲੋਂ ਸਮਝੌਤਾ ਕੀਤਾ ਗਿਆ ਤੇ ਸਾਡੀ ਯੂਨੀਅਨ ਵੱਲੋਂ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਆਏ ਸੀ ਤੇ ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ ਅੱਜ ਦਾ ਸਮਝੌਤਾ ਹੋਇਆ ਉਹ ਬਹੁਤ ਵਧੀਆ ਸਮਝੌਤਾ ਹੋਇਆ ਜੀ।
ਇਹ ਵੀ ਇੱਕ ਵੱਲ ਇੱਕ ਗੱਲ ਮੈਨੇਜਮੈਂਟ ਕਹਿ ਰਹੀ ਹੈ ਕਿ ਸਮਝੌਤੇ ਪਹਿਲਾਂ ਵੀ ਹੋਏ ਨੇ, ਪਹਿਲਾਂ ਜਥੇਬੰਦੀ ਵੱਲੋਂ ਤੋੜੇ ਜਾ ਰਹੇ ਨੇ, ਕੀ ਕੀ ਹੁਣ ਇਸ ਤਰ੍ਹਾਂ ਦਾ ਅੱਗੇ ਤੋਂ ਨਹੀਂ ਹੋਊਗਾ ਜਾਂ ਕਿਸ ਕਿਸ ਤਰ੍ਹਾਂ ਦਾ ਹੋਊ?
ਇਹ ਜਿਹੜਾ ਸਮਝੌਤੇ ਹੁੰਦੇ ਨੇ, ਇਹ ਜਥੇਬੰਦੀ ਵੱਲੋਂ ਨਹੀਂ ਤੋੜੇ ਜਾਂਦੇ, ਇਹ ਕੰਪਨੀ ਦੇ ਮੈਨੇਜਰ ਵੱਲੋਂ ਤੋੜੇ ਜਾਂਦੇ ਨੇ। ਜਿਵੇਂ ਇੱਕ ਅਗਸਤ ਦੋ ਹਜ਼ਾਰ ਪੱਚੀ ਤੋਂ ਅੱਠ ਬੰਦੇ ਸਾਡੇ ਸੈਮੀ ਸਕਿਲਡ ਕਰਨੇ ਸੀ, ਉਹ ਇੱਕ ਅਗਸਤ ਦਾ ਲੰਘ ਗਿਆ ਜੀ, ਇੱਕ ਅਗਸਤ, ਇੱਕ ਸਤੰਬਰ, ਅਕਤੂਬਰ ਵੀ ਲੰਘ ਗਿਆ, ਤਿੰਨ ਮਹੀਨੇ ਲੰਘ ਗਏ।
ਹੂੰ ਹੂੰ
ਇਹ ਸਮਝੌਤੇ ਉਹਨਾਂ ਵੱਲੋਂ ਤੋੜੇ ਜਾਂਦੇ ਨੇ, ਸਾਡੀ ਯੂਨੀਅਨ ਵੱਲੋਂ ਕੋਈ ਸਮਝੌਤਾ ਨਹੀਂ ਤੋੜਿਆ ਜਾਂਦਾ ਜੀ।
ਵੀ ਜਿਵੇਂ ਆਪਣਾ ਉਦੋਂ ਇੱਕ ਅਗਸਤ ਨੂੰ ਜਿਹੜੇ ਆਪਣੇ ਸਾਡੇ ਬੰਦੇ ਸੈਮੀ ਸਕਿਲਡ 'ਚ ਕਰਨੇ ਤੇ, ਕਿਉਂਕਿ ਸਾਡਾ ਜਿਹੜਾ ਪਹਿਲਾਂ ਸਮਝੌਤਾ ਹੋਇਆ ਸੀ ਵੀ ਇੱਕ ਅਗਸਤ ਨੂੰ ਕਰਨੇ ਨੇ, ਉਹਦੇ ਵਿੱਚ ਇਹ ਕੋਈ ਕਿਤੇ ਵੀ ਨਹੀਂ ਲਿਖਿਆ ਹੋਇਆ ਵੀ ਅਗਰ ਇਹ ਚਲਾ ਕੇ ਕੰਮ ਕਰਕੇ ਦਿਖਾਉਣਗੇ ਤਾਂ ਅਸੀਂ ਇਹਨੂੰ ਫੇਰ ਸੈਮੀ ਸਕਿਲਡ 'ਚ ਪਾਵਾਂਗੇ, ਕਿਉਂਕਿ ਇਹ ਜਿਹੜਾ ਮੈਨੇਜਰ ਹੈ ਇਹ ਗੱਲਾਂ ਤੋਂ ਭੱਜਦਾ ਹੈਗਾ, ਕਿਉਂਕਿ ਨਾ ਕਿ ਅਸੀਂ ਯੂਨੀਅਨ ਆ ਇਹ ਸਮਝੌਤਿਆਂ ਤੋਂ।
ਹੂੰ ਹੂੰ ਹੁਣ ਤਾਂ ਨਹੀਂ ਭੱਜਦਾ, ਹੁਣ ਭੱਜੂਗਾ।
ਹਾਂਜੀ।
ਹੁਣ ਸੰਤੁਸ਼ਟੀ ਹੈ ਤੁਹਾਡੀ?
ਹੁਣ ਉਹ ਆਉਣ ਵਾਲਾ ਟਾਈਮ ਦੱਸੂਗਾ ਜੀ। ਬਾਕੀ ਉਹਨਾਂ ਨੇ ਭਰੋਸਾ ਦਵਾਇਆ ਜੀ, ਆਪਾਂ ਸਾਰਿਆਂ ਨੂੰ ਇੱਕ ਲੈ ਕੇ ਚੱਲਾਂਗੇ, ਆਪਾਂ ਨੂੰ ਕੰਮ ਵਧੀਆ ਕਰਾਂਗੇ, ਪ੍ਰੋਡਕਸ਼ਨ ਦੇਵਾਂਗੇ ਤੇ ਸਾਰਿਆਂ ਨੂੰ ਆਪਾਂ ਇੱਕ ਇੱਕ ਅੱਖ ਨਾਲ ਦੇਖਾਂਗੇ। ਹਾਂ, ਖੜ ਜਾ ਕਰੋ ਬੱਚਾ।
ਬਾਈ ਜੀ, ਅੱਜ ਥੋੜਾ ਸਮਝੌਤਾ ਹੋਇਆ, ਕੀ ਕਹੋਗੇ?
ਹਾਂ, ਸਮਝੌਤਾ ਬਹੁਤ ਵਧੀਆ ਹੋਇਆ ਅੱਜ। ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਲੀਡਰਸ਼ਿਪ 'ਤੇ ਬੈਠੀ ਸਾਰੀ ਜੀ, ਤੇ ਮਾਲਕ ਵੀ ਪੁੱਜੇ ਹੋਏ ਸੀ ਅੱਜ, ਤੇ ਵਿੱਚ ਮੈਨੇਜਮੈਂਟ ਵੀ ਸੀ।
ਹੂੰ ਕੀ ਕਹੋਗੇ, ਮਤਲਬ ਕਿਸ ਤਰ੍ਹਾਂ ਦਾ ਸਮਝੌਤਾ ਹੋਇਆ ਉਹ ਦੱਸੋ ਥੋੜ੍ਹਾ ਜਿਹਾ।
ਸਮਝੌਤਾ ਤਾਂ ਚਲੋ ਵਿਸ਼ਵਾਸ ਦੇ ਹਿਸਾਬ ਨਾਲ ਤਾਂ ਲੱਗਦਾ ਵਧੀਆ ਹੋਇਆ ਹੈ।
ਹੂੰ ਨਹੀਂ, ਖੁਸ਼ ਹੋ ਤੁਸੀਂ ਇਸ ਸਮਝੌਤੇ?
ਬਾਕੀ ਆਉਣ ਵਾਲਾ ਟਾਈਮ ਦੱਸੂਗਾ। ਹਾਂ, ਸਮਝੌਤੇ ਦੇ ਹਿਸਾਬ ਨਾਲ ਖੁਸ਼ ਹਾਂ ਜੀ ਅਸੀਂ।
ਠੀਕ ਹੈ।
ਠੇਕੇਦਾਰ।
ਠੇਕੇਦਾਰ ਦੇ ਬਾਕੀ ਤਿੰਨ ਬੰਦੇ ਬਹਾਲ ਕੀਤੇ ਜਾਣਗੇ ਜਿਹੜੇ ਬੰਦ ਕਰੇ ਹੋਏ ਸੀ ਇਹਨਾਂ ਨੇ।
ਹੂੰ
ਜਿਹੜਾ ਬਾਕੀ ਸਾਡੇ ਯੂਨੀਅਨ ਨਾਲ ਖੜੇ ਹੋਏ ਨੇ ਠੇਕੇਦਾਰ ਦੇ ਬੰਦੇ, ਉਹਨਾਂ ਕਿਸੇ ਦਾ ਗੇਟ ਬੰਦ ਨਹੀਂ ਹੋਊਗਾ ਜੀ।
ਹੂੰ ਠੀਕ ਹੈ।
ਹਾਂਜੀ।
ਪ੍ਰਧਾਨ ਜੀ, ਸ਼ਰਾਬ ਫੈਕਟਰੀ 'ਚ ਧਰਨਾ ਲੱਗਣ ਤੋਂ ਬਾਅਦ ਤੇ ਅੱਜ ਸਮਝੌਤੇ ਵਾਲੇ ਪਾਸੇ ਨੂੰ ਗੱਲ ਗਈ ਹੈ, ਕੀ ਕਹੋਗੇ?
ਮੈਂ ਜੀ, ਮੇਰਾ ਨਾਮ ਕਾਮਰੇਡ ਭਰਪੂਰ ਸਿੰਘ ਬੋਲਾਪੁਰ, ਜਨਰਲ ਸਕੱਤਰ ਜ਼ਿਲ੍ਹਾ ਏਟਕ ਸੰਗਰੂਰ ਮਲੇਰਕੋਟਲਾ। ਤੇ ਅੱਜ ਜੋ ਗੱਲ ਹੋਈ ਆ, ਅੱਜ ਅਸੀਂ ਚੌਦਾਂ ਤਰੀਕ ਤੋਂ ਧਰਨੇ ਤੇ ਬੈਠੇ ਤੇ ਅੱਜ ਬਾਈ ਤਰੀਕ ਨੂੰ ਅਮ, ਇਹ ਸਾਡੀ ਮੀਟਿੰਗ ਹੋਈ ਆ, ਪਰ ਧਰਨਾ ਸਾਡਾ ਉੱਨੀ ਤਰੀਕ ਨੂੰ ਐਤਵਾਰ ਨੂੰ ਵਾਪਸ ਹੋ ਗਿਆ ਜੀ, ਚੱਕ ਲਿਆ ਸੀ। ਇਹ ਕਰਕੇ ਅੱਜ ਜੋ ਗੱਲਬਾਤ ਹੋਈ ਆ, ਉਹਦੇ 'ਚ ਮੁੱਖ ਮੰਗ ਜਿਹੜੀ ਸਾਡੀ ਸੀ ਵੀ ਜਿਹੜੀ ਝਾਰਖੰਡ ਦੀ ਬਦਲੀ ਵਾਲੀ ਮੰਗ ਆ ਵੀ ਉਹ ਰੱਦ ਕੀਤੀ ਜਾਵੇ, ਉਹ ਅੱਜ ਰੱਦ ਹੋ ਗਈ ਵੀ ਹੁਣ ਸਾਡੀ ਕਿਸੇ ਦੀ ਝਾਰਖੰਡ ਬਦਲੀ ਨਹੀਂ ਕੀਤੀ ਜਾਊਗੀ। ਹਾਂ, ਜੇ ਕੋਈ ਵਰਕਰ ਹੁਕਮ ਅਦੂਲੀ ਕਰੂਗਾ ਤਾਂ ਉਹਦੇ ਲਈ ਤਿੰਨ ਮੈਂਬਰੀ ਕਮੇਟੀ ਹੋਊ, ਉਹਦੇ 'ਚ ਇੱਕ ਸਾਡਾ ਅ, ਯੂਨੀਅਨ ਦਾ ਨੁਮਾਇੰਦਾ ਜਨਰਲ ਸਕੱਤਰ ਹੋਊਗਾ। ਉਹ ਉਹਦੀ ਸੁਣਵਾਈ ਕਰਕੇ ਉਹ ਉਦੋਂ ਜੇ ਦੋਸ਼ੀ ਹੋਊਗਾ ਤਾਂ ਉਹ ਉਹਨੂੰ ਜਿਹੜੀ ਸਜ਼ਾ ਉਹ ਤਿੰਨ ਮੈਂਬਰੀ ਕਮੇਟੀ ਤੈਅ ਕਰੇਗੀ। ਜੇਕਰ ਵਰਕਰ ਮਾਫੀ ਮੰਗ ਲੂ ਤਾਂ ਉਹ ਮਾਫ ਕਰ ਦਿੱਤਾ ਜਾਏਗਾ। ਤੇ ਦੂਸਰਾ ਹੈਗਾ ਵੀ ਜਿਹੜੀਆਂ ਅ, ਉਹਨਾਂ ਦੀਆਂ ਕੋਈ ਪੈਂਡਿੰਗ ਗੱਲਾਂ ਤੀਆਂ, ਜਿਹੜੇ ਸਾਡੇ ਕੋਈ ਤਿੰਨ ਵਰਕਰ ਇਸ ਕਰਕੇ ਹਟਾਏ ਤੇ ਵੀ ਤੁਸੀਂ ਯੂਨੀਅਨ 'ਚ ਹਿੱਸਾ ਲੈਂਦੇ ਹੋ ਅ, ਠੇਕੇਦਾਰ ਦੇ, ਉਹ ਤਿੰਨਾਂ ਵਰਕਰਾਂ ਨੂੰ ਵੀ ਬਹਾਲ ਕਰ ਲਿਆ। ਜਿਹੜੇ ਹੁਣ ਸਾਡੇ 'ਚ ਵੀਹ ਬਾਈ ਵਰਕਰ ਠੇਕੇਦਾਰ ਦੇ ਬੈਠੇ ਨੇ, ਉਹ ਉਹਦਾ ਵੀ ਉਹਨਾਂ ਨੂੰ ਡਰ ਸੀ ਵੀ ਸਾਡਾ ਗੇਟ ਬੰਦ ਕਰੂ ਕੰਪਨੀ, ਉਹ ਵੀ ਕੰਮ ਤੇ ਜਾਣਗੇ। ਤੇ ਜਿਹੜਾ ਠੇਕੇ ਵਾਲੇ ਵਰਕਰਾਂ ਦਾ ਇਹ ਸਾਡਾ ਜਿਹੜਾ ਫੰਡ ਹੈ, ਉਹ ਅੱਧਾ ਮਾਲਕ ਨੇ ਪਾਉਣਾ ਹੁੰਦਾ, ਅੱਧਾ ਠੇਕੇਦਾਰ ਨੇ ਤੇ ਅੱਧਾ ਵਰਕਰ ਨੇ, ਤੇ ਉਹ ਸਾਡਾ ਚੌਵੀ ਪਰਸੈਂਟ ਇਹ ਕੱਟ ਲੈਂਦੇ। ਤੇ ਹੁਣ ਉਹ ਅੱਜ ਕੰਪਨੀ ਮੰਨ ਗਈ ਵੀ ਵਰਕਰ ਦਾ ਬਾਰਾਂ ਪਰਸੈਂਟ ਕੱਟਿਆ ਜਾਊ, ਬਾਰਾਂ ਪਰਸੈਂਟ ਠੇਕੇਦਾਰ ਕੰਪਨੀ ਜਮ੍ਹਾਂ ਕਰਾਏਗੀ। ਇਹ ਸਾਡੀਆਂ ਦੋ ਪ੍ਰਾਪਤੀਆਂ ਹੋਈਆਂ।
ਹੁਣ ਤੁਸੀਂ ਸਹਿਮਤ ਹੋ ਸਾਰੀ ਉਹਨਾਂ ਤੋਂ?
ਹਾਂਜੀ
ਸਹਿ- ਮੰਗਾਂ ਤੁਹਾਡੀਆਂ ਮੰਨੀਆਂ ਗਈਆਂ, ਹੁਣ ਤੁਸੀਂ ਖੁਸ਼ ਹੋ, ਵਰਕਰ ਖੁਸ਼ ਨੇ?
ਹਾਂਜੀ, ਹੁਣ ਸਾਡੀਆਂ ਮੰਗਾਂ ਇਹ ਪੂਰੀਆਂ ਮੰਗਾਂ ਨਹੀਂ ਮੰਨੀਆਂ ਗਈਆਂ, ਪਰ ਜਿਹੜੀਆਂ ਕੁਝ ਮੇਨ ਮੰਗਾਂ ਤੀਆਂ ਉਹ ਮੰਨ ਲਈਆਂ ਗਈਆਂ। ਬਾਕੀ ਜਿਹੜਾ ਸਾਡਾ ਮੰਗ ਪੱਤਰ ਲਿਖ ਕੇ ਦਿੱਤਾ ਹੋਇਆ, ਜਿਹਦੇ 'ਤੇ ਅਸੀਂ ਸੋਲਾਂ ਪਰਸੈਂਟ ਦਾ ਵਾਧਾ ਮੰਗਿਆ, ਹੋਰ ਬਹੁਤ ਸਾਰੀਆਂ ਮੰਗਾਂ ਮੰਗੀਆਂ ਨੇ, ਉਹਦੇ 'ਤੇ ਮਾਲਕ ਨੇ ਸਾਨੂੰ ਇਹ ਕਿਹਾ ਵੀ ਜਿਹੜਾ ਤੁਹਾਡਾ ਅ, ਸਾਡੇ ਕੋਲ ਮੰਗ ਪੱਤਰ ਹੈ ਉਹ ਸਾਡੇ ਕੋਲ ਆਇਆ ਹੋਇਆ, ਇਹਨੂੰ ਆਪਾਂ ਵਿਚਾਰਾਂਗੇ, ਪਰ ਇਹ ਵਿਚਾਰ ਆਪਾਂ ਤਿੰਨ ਮਹੀਨੇ ਬਾਅਦ, ਅੱਜ ਤੋਂ ਤਿੰਨ ਮਹੀਨੇ ਬਾਅਦ ਮੈਂ ਖੁਦ ਆ ਕੇ ਫੈਕਟਰੀ ਬੈਠੂੰਗਾ, ਉਹਨਾਂ ਮੰਗਿਆਂ 'ਤੇ ਵਿਚਾਰ ਕੀਤੀ ਜਾਊਗੀ। ਤੇ ਤਿੰਨ ਮਹੀਨੇ ਮੈਨੂੰ ਡਿਸਿਪਲਿਨ 'ਚ ਰਹਿ ਕੇ ਯੂਨੀਅਨ ਜਿਹੜੀ ਮੇਰੀ ਪ੍ਰੋਡਕਸ਼ਨ ਆ, ਉਹ ਤਿੰਨ ਮਹੀਨਿਆਂ ਦਾ ਆਪਾਂ ਅ, ਉਹ ਉਹਨੂੰ ਦੇਖਾਂਗੇ ਵੀ ਤਿੰਨ ਮਹੀਨੇ ਜੇ ਸਾਡਾ ਪ੍ਰੋਡਕਸ਼ਨ ਆ ਜਿਹੜੀ ਪੂਰੀ ਹੁੰਦੀ ਆ, ਉਹਦੇ ਮੁਤਾਬਕ ਅਸੀਂ ਤੁਹਾਡਾ ਅਗਲਾ ਸਮਝੌਤਾ ਉਹ ਤਿੰਨ ਮਹੀਨਿਆਂ ਬਾਅਦ ਮੈਂ ਬੈਠ ਕੇ ਕਰਾਂ।
ਠੀਕ ਹੈ।